ਮੇਰਾ ਉਹ ਗਰੁੱਪ, ਮੇਰਾ ਆ ਗਰੁੱਪ, ਮੇਰਾ ਗਰੁੱਪ ਮੈਨੂੰ ਔਖੇ ਵੇਲੇ ਬਚਾ ਲੇਗਾ। ਕਮਜ਼ੋਰ ਦਿਲ ਕਰਦੇ ਹੁੰਦੇ ਨੇ ਐਦਾਂ ਦਾ ਹੀਲਾ ਦੋਸਤੋ। ਮਾੜੀ ਨੀਤ ਨਾਲ, ਮਾੜੇ ਪੈਸੇ ਨਾਲ ਬਣਾਇਆ ਹੋਇਆ ਆਲਣਾ ਇੱਕ ਦਿਨ ਹੁੰਦਾ ਹੈ ਤੀਲਾ ਤੀਲਾ ਦੋਸਤੋ, ਇੱਕ ਦਿਨ ਹੁੰਦਾ ਹੈ ਤੀਲਾ ਤੀਲਾ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦੀ ਅਗਵਾਈ ਹੇਠ ਸ਼ਹੀਦ ਭਗਤ ਸਿੰਘ ਨਗਰ ਦੀ police ਬਿਹਤਰੀਨ ਕੰਮ ਕਰ ਰਹੀ ਹੈ। ਜੇ ਗੱਲ ਕਰੀਏ ਤਾਂ ਨਸ਼ਾ ਤਸਕਰਾਂ ਨੂੰ ਬਹੁਤ ਚੰਗੀ ਤਰੀਕੇ ਨਕੇਲ ਪਾਈ ਜਾ ਰਹੀ ਹੈ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ, ਪਰ ਨਾਲ ਦੀ ਨਾਲ ਨਸ਼ੇ ਦੇ ਸੌਦਾਗਰਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਨਾਂ ਨੂੰ Freeze ਕਰਨ ਦਾ ਅਤੇ ਅਟੈਚ ਕਰਨ ਦਾ ਕੰਮ ਵੀ ਜਿਹੜਾ ਆ ਜੋਰਾਂ ਸ਼ੋਰਾਂ ਤੇ ਜਾਰੀ ਹੈ। ਗੱਲ ਕਰੀਏ ਕਿ ਕੁਝ ਦਿਨ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਕਲਰਾ ਮਹੱਲਾ Nawanshahr ਵਿਖੇ ਅਤੇ ਰੁੜਕੀ ਖਾਸ ਵਿਖੇ ਪ੍ਰਾਪਰਟੀ ਜਿਹੜੀ ਹੈ ਨਸ਼ਾ ਤਸਕਰਾਂ ਦੀ, ਉਹਨਾਂ ਨੂੰ ਅਟੈਚ ਕੀਤਾ ਗਿਆ ਸੀ। ਹੁਣ ਜਿਹੜੇ ਨਸ਼ਾ ਤਸਕਰ ਆਪਣੀ ਪ੍ਰਾਪਰਟੀ ਨੂੰ ਸੇਲ ਨਹੀਂ ਕਰ ਸਕਦੇ, ਉਹਨਾਂ ਦੇ ਘਰਾਂ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ ਸੀ। ਲੇਕਿਨ ਹੁਣ ਜਿਹੜੀ ਤਾਜ਼ਾ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਿੰਡ ਜੱਬੋਵਾਲ ਤੋਂ ਆ, ਚਰਚਿਤ ਨਾਮ ਹੈ ਪਿੰਡ ਜੱਬੋਵਾਲ ਦਾ, ਔਰ ਜੱਬੋਵਾਲ ਪਿੰਡ ਵਿਖੇ ਕੁਲਵਿੰਦਰ ਕੌਰ ਨਾਮਕ ਔਰਤ, ਕੁਲਵਿੰਦਰ ਕੌਰ ਵਾਈਫ ਆਫ ਮੱਖਣ ਰਾਮ, ਜਿਸ ਤੇ ਐਨਡੀਪੀਐਸ ਦੇ ਪਰਚੇ, ਉਸ ਦੀ ਪ੍ਰਾਪਰਟੀ ਨੂੰ Freeze ਕੀਤਾ ਗਿਆ। ਦੱਸਦੀ ਹੈ ਪ੍ਰਾਪਰਟੀ ਦੀ ਕੀਮਤ ਤਕਰੀਬਨ ਤਕਰੀਬਨ ਸੰਤਾਲੀ ਲੱਖ ਚਾਲੀ ਹਜ਼ਾਰ ਦੱਸੀ ਜਾ ਰਹੀ ਹੈ। ਮੌਕੇ ਤੇ SHO ਸਿਟੀ ਥਾਣੇ ਤੋਂ ਸਤਨਾਮ ਸਿੰਘ, ਕਾਮਾ ਸਰਕਲ ਦੇ ਕਾਨੂੰਗੋ ਮੌਕੇ ਤੇ ਮੌਜੂਦ ਸਨ, ਪੰਚ, ਲੰਬੜਦਾਰ, ਪਟਵਾਰੀ ਉੱਥੇ ਮੌਜੂਦ ਸਨ ਔਰ ਪ੍ਰਾਪਰਟੀ ਨੂੰ ਜਿਹੜਾ ਹੁਣ Freeze ਕਰ ਦਿੱਤਾ ਗਿਆ, ਘਰ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ। ਤੇ ਮੌਕੇ ਤੇ ਕਾਨੂੰਗੋ ਸਾਹਿਬ ਨੇ ਇਹ ਵੀ ਗੱਲ ਕੀਤੀ ਹੈ ਕਿ ਜਿਹੜੀ ਹੁਣ ਇਹ ਪ੍ਰਾਪਰਟੀ ਆ ਉਹ ਸਰਕਾਰ ਦੇ ਰੈਵਨਿਊ ਰਿਕਾਰਡ ਵਿੱਚ ਬੋਲੇਗੀ, ਮਤਲਬ ਇਹ ਪ੍ਰਾਪਰਟੀ ਹੁਣ ਸਰਕਾਰ ਦੀ ਹੋ ਗਈ ਹੈ। ਤਾਂ ਵੱਡੀ ਗੱਲ ਇੱਥੋਂ ਨਸ਼ਾ ਤਸਕਰਾਂ ਨੂੰ ਸਮਝਣਾ ਚਾਹੀਦਾ ਕਿ ਮਾੜੇ ਪੈਸੇ ਨਾਲ ਬਣਾਈ ਹੋਈ ਪ੍ਰਾਪਰਟੀ ਉਹਨਾਂ ਕੋਲ ਨਹੀਂ ਰਹਿੰਦੀ, ਉਹ ਸਰਕਾਰ ਕੋਲ ਚਲੇ ਜਾਂਦੀ ਹੈ। ਲੋਕਾਂ ਦੇ ਨਿਆਣਿਆਂ ਨੂੰ ਗਲਤ ਰਾਹ ਤੇ ਲਾਇਆ, ਬਦਦੁਆਵਾਂ ਲਈਆਂ ਅਲੱਗ ਗੱਲ, ਪਰ ਮਾੜੀ ਨੀਤ ਨਾਲ ਮਾੜੇ ਪੈਸੇ ਨਾਲ ਜਿਹੜੀ ਪ੍ਰਾਪਰਟੀ ਬਣਾਈ ਸੀ ਉਹ ਵੀ ਹੁਣ ਸਰਕਾਰ ਕੋਲ ਚਲੇ ਗਈ ਹੈ। ਤਾਂ ਸਿੱਖਿਆ ਲੈਣ ਬਾਕੀ ਹੋਰ ਨਸ਼ਾ ਤਸਕਰ ਵੀ ਕਿ ਸਰਕਾਰ ਅਤੇ ਪ੍ਰਸ਼ਾਸਨ ਸੀਰੀਅਸ ਹੈ ਇਸ ਮਾਮਲੇ ਨੂੰ ਲੈ ਕੇ, ਤੇ ਨਸ਼ਾ ਤਸਕਰਾਂ ਦਾ ਇਹੀ ਹਾਲ ਹੋਵੇਗਾ ਕਿ ਪੱਲੇ ਕੌਡੀ ਵੀ ਨਹੀਂ ਰਹਿਣੀ, ਬਦਦੁਆਵਾਂ ਲਈਆਂ ਅਲੱਗ। ਮੌਕੇ ਦੀਆਂ ਪਿੰਡ ਜੱਬੋਵਾਲ ਤੋਂ ਤਸਵੀਰਾਂ ਦਿਖਾਉਂਦੇ ਹਾਂ।
SHO ਸਾਹਿਬ, ਕਿੰਨੇ ਲੱਖ ਦੀ ਪ੍ਰਾਪਰਟੀ Freeze ਹੋ ਰਹੀ ਆ ਔਰ ਕਿਹਦੇ ਨਾਮ ਤੇ ਹੈ, ਤੇ ਸ਼ੁਭ ਆਪਣਾ ਨਾਮ ਤੇ ਥਾਣਾ ਕਿਹੜਾ ਜੀ?
ਮੈਂ ਐਸਆਈ ਸਤਨਾਮ ਸਿੰਘ, SHO ਥਾਣਾ ਸਿਟੀ ਬੰਗਾ।
ਜੀ।
ਇਹ ਕੁਲਵਿੰਦਰ ਕੌਰ ਵਾਈਫ ਆਫ ਮੱਖਣ ਰਾਮ ਹੈ ਪਿੰਡ ਜੱਬੋਵਾਲ ਤੋਂ।
ਜੀ।
ਇਹਨਾਂ ਉੱਤੇ ਐਨਡੀਪੀਐਸ ਦੇ ਕੁਝ ਮੁਕੱਦਮੇ ਦਰਜ ਸੀ, ਜਿਹਦੇ ਕਰਕੇ ਭਾਰਤ ਸਰਕਾਰ ਵੱਲੋਂ, ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਹੈਗੀ ਆ ਸੰਤਾਲੀ ਲੱਖ ਚਾਲੀ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਆ ਉਹ Freeze ਕੀਤੀ ਗਈ ਹੈ।
ਜੀ। ਜੀ। ਜੀ।
ਜੀ ਅ, ਸਰ, ਸ਼ੁਭ ਕੀ ਨਾਮ ਜੀ?
ਮੇਰਾ ਨਾਮ ਪਲਵਿੰਦਰ ਸਿੰਘ, ਕਾਨੂੰਗੋ ਸਰਕਲ ਕਾਹਮਾ।
ਜੀ ਜੀ।
ਤੇ ਅੱਜ ਅਸੀਂ ਐਨ ਡੀ ਪੀ ਐਸ case ਦੇ ਤਹਿਤ ਪਿੰਡ ਜੱਬੋਵਾਲ ਆਏ ਸੀਗੇ। ਜੱਬੋਵਾਲ ਸ਼੍ਰੀਮਤੀ ਕੁਲਵਿੰਦਰ ਕੌਰ ਉਰਫ ਸੋਨੂ ਪਤਨੀ ਮੱਖਣ ਰਾਮ ਦੀ ਜਿਹੜੀ ਪ੍ਰਾਪਰਟੀ ਆ, ਸਰਕਾਰ ਨੇ ਚਾਲੀ ਲੱਖ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਆ ਇਹ ਅ, ਜ਼ਬਤ ਕੀਤੀ ਆ, ਸੰਤਾਲੀ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ।
ਜੀ।
ਇਸ ਕਰਕੇ ਇਹਦਾ ਅੱਜ ਅਸੀਂ ਇੱਥੇ ਕਾਰਵਾਈ ਕਰਨ ਆਏ ਸੀਗੇ ਤੇ ਅੱਜ ਤੋਂ ਬਾਅਦ ਇਹ ਰਿਕਾਰਡ ਦੇ ਵਿੱਚ, ਰੈਵਨਿਊ ਰਿਕਾਰਡ ਦੇ ਵਿੱਚ ਇਹਦੀ ਐਂਟਰੀ ਹੋ ਜਾਣੀ ਹੈ।
ਜੀ।
ਇਹ ਪ੍ਰਾਪਰਟੀ ਜਿਹੜੀ ਅੱਜ ਤੋਂ ਬਾਅਦ ਇਹ ਜ਼ਬਤ ਹੋ ਗਈ ਹੈ ਸਰਕਾਰ ਦੇ ਹੱਕ ਦੇ ਵਿੱਚ।
ਇਹ ਕਿਸ ਤਰ੍ਹਾਂ ਹੁੰਦਾ ਸਰ, ਜਦੋਂ ਪ੍ਰਾਪਰਟੀਆਂ ਸਰਕਾਰ ਦੇ ਜ਼ਬਤ ਹੋ ਜਾਂਦੀਆਂ ਆ?
ਇਹ ਪ੍ਰੋਪਰ ਇਹਨਾਂ ਦਾ ਕੇਸ ਚੱਲਦਾ ਹੈਗਾ ਜੀ ਐਨ ਡੀ ਪੀ ਐਸ case ਅਦਾਲਤਾਂ ਦੇ ਰਾਹੀਂ।
ਜੀ।
ਉਹ ਫਿਰ ਮਾਨਯੋਗ ਅਦਾਲਤ ਇਹਦਾ ਫੈਸਲਾ ਕਰਦੀ ਆ ਤੇ ਦੂਜੀ ਧਿਰ ਨੂੰ ਵੀ ਮੌਕਾ ਮਿਲਦਾ ਆਪਣੀ ਜਿਹੜਾ ਪੱਖ ਪੇਸ਼ ਕਰਨ ਦਾ।
ਹਾਂਜੀ। ਹਾਂਜੀ ਹਾਂਜੀ। ਹਾਂ, ਠੀਕ ਆ।
ਉਸ ਤੋਂ ਬਾਅਦ ਹੀ ਅਦਾਲਤ ਦਾ ਜਿਹੜਾ ਫੈਸਲਾ ਸੁਣਾਇਆ ਜਾਂਦਾ।
ਜੀ ਐਸਐਚਓ ਸਾਹਿਬ, ਕਿਉਂਕਿ ਸੰਤਾਲੀ ਲੱਖ ਦਾ ਬਹੁਤ ਵੱਡਾ ਮਾਮਲਾ ਹੋ ਜਾਂਦਾ, ਸੰਤਾਲੀ ਲੱਖ ਚਾਲੀ ਹਜ਼ਾਰ ਦਾ, ਜਿਹੜੇ ਅਜੇ ਵੀ ਇਹ ਅ, ਵਿਅਕਤੀ ਇਹ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਆਹ ਜਿਹੜੀ ਕਾਰਵਾਈ ਹੋਈ ਆ, ਇਹਦੇ ਰਾਹੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਮਾੜੇ ਕੰਮ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਆ।
ਜੀ। ਜੀ ਜੀ।
ਜਿਹੜੇ ਨਸ਼ੇ ਵਗੈਰਾ ਜਾਂ ਹੋਰ ਇਹੋ ਜਿਹੇ ਗਲਤ ਕੰਮ ਕਰਦੇ ਆ, ਉਹ ਤੋਂ ਬਾਜ਼ ਆਉਣ, ਇਹੋ ਜਿਹੀ ਕੋਈ ਕਾਰਵਾਈ ਨਾ ਕਰਨ।
ਜੀ, ਸ਼ੁਕਰੀਆ।